ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਧੌਲਾ ਜੀ ਬਾਈ ਚਮਕੌਰ ਕੋਲੇ ਪਹੁੰਚੇ, ਤੁਹਾਨੂੰ ਦੋ ਬੈੜਾਂ ਦਿਖਾਵਾਂਗੇ, ਵਾਜਬ ਰੇਟ ਵਾਲੀਆਂ ਦਿਖਾਵਾਂਗੇ, ਦੋਨੇ ਰੈਡੀ ਦੁੱਧ ਵਾਲੀਆਂ ਆਈਆਂ ਤੇ ਚਵਾਈ ਬਾਈ ਕਹਿੰਦੇ ਕਰਕੇ ਦਿਖਾ ਦਿਆਂਗੇ ਵੀਡੀਓ ਦੇ ਵਿੱਚ। 4:30 4:45 ਵਜੇ ਦਾ ਆਪਾਂ ਵੀਡੀਓ ਬਣਾਉਣ ਦਾ ਆਪਣਾ ਟਾਈਮ ਆ, 8 ਤਰੀਕ 9ਵਾਂ ਮਹੀਨਾ ਤੇ 2025 ਨੂੰ ਆਪਾਂ ਸ਼ਾਮ ਦੇ 4:30 ਵਜੇ ਵੀਡੀਓ ਕਵਰ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਈ ਚਮਕੌਰ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ ਜੀ?
ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ।
ਨੰਬਰ ਬੋਲੋ ਪਹਿਲਾਂ ਤਾਂ ਜੀ।
ਨੰਬਰ 9779475644 ਵੀਰੇ।
ਦੋ ਬੈੜਾਂ ਦਿਖਾਉਣੀਆਂ ਜੀ।
ਦੋਨੇ ਬੈੜ ਦਿਖਾਉਣੇ, ਦੋਨਾਂ ਦੇ ਆਪਾਂ ਚੁਬਾਈ ਕਰ ਦਾਂਗੇ ਭਰਾ ਮੇਰੇ ਕਰਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਜ਼ਿਲ੍ਹਾ ਤਪਾ ਵੀਰੇ ਯਾਰ।
ਓਕੇ। ਤੇ ਓਕੇ, ਇਹ ਜਰਸੀਆਂ ਹੀ ਆ ਗਈਆਂ ਆ ਥੋੜੀ ਵੱਧ, ਉਹ ਥੋੜੀ ਕ੍ਰਾਸਿੰਗ ਚ ਆ ਗਈ ਹੈ ਨਾ।
ਗੂਗਲ ਤੇ ਸਰਚ ਮਾਰ ਕੇ ਆਏ ਜੀ ਅੜੀਸਰ ਗੁਰਦੁਆਰਾ ਅੱਗੇ। ਹਾਂਜੀ, ਦੋਨੇ ਜਰਸੀਆਂ ਆ ਗਈਆਂ ਭਰਾ ਮੇਰੇ, ਨਜ਼ਾਰੇ ਵਾਲੀਆਂ। ਹਾਂ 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 ਵੀਰੇ, ਥਾਣ ਤੁਹਾਨੂੰ ਬਹੁਤ ਚੰਗੇ ਲੱਗੇ ਦੋਨਾਂ ਦੇ, ਪਰ ਠੰਡੀਆਂ।
ਚੰਗੀਆਂ ਆ ਗਈਆਂ, ਚੰਗਾ ਦੁੱਧ ਪਾਉਣਗੀਆਂ। ਤੇਰੇ ਕਿੰਨਾ ਕਿੰਨਾ ਦੁੱਧ ਆ ਬਾਈ ਦੋਨਾਂ ਥੱਲੇ?
ਇਹ ਥੱਲੇ 14 ਕਿਲੋ ਦੁੱਧ, 14 15 ਕਿਲੋ ਦੁੱਧ ਆ, ਉਹਦੇ 12 ਕਿਲੋ ਬਸ।
ਤੇ ਇਹਦੇ ਥੱਲੇ
ਤੇ 3-4 ਦਿਨਾਂ ਦੀ ਸੂਈ, ਇਹਨੂੰ 6-7 ਦਿਨ ਹੋ ਗਏ ਵੀਰੇ। ਇਹਦੇ ਮਗਰ ਬੱਸੀ ਆ।
ਗੇੜਾ ਕਢਾਓ ਮਾੜਾ ਜਿਹਾ।
ਹਾਂ, ਦੋਨੇ ਦਿਖਾ ਦਿੰਦੇ ਆ ਬਈ, ਦਿਖਾ ਦੇ ਕਰਾ ਦਿਖਾ ਦੇ ਦੋਨੇ।
ਥੋੜਾ ਦਾਰਾ ਕਰਾ ਦਈਏ। ਉਹਦੇ ਮਗਰ ਵੱਛੀ ਆ, ਉਹਦੇ ਮਗਰ ਐਚ ਪਿਓਰ ਵੱਛੀ ਆ ਗਈ ਹੈ ਨਾ।
ਉਹਦੇ ਮਗਰ ਬੱਸੀ, ਇਹਦੇ ਮਗਰ ਬੱਸਾ ਆ ਜੀ। ਹਾਂ, ਬੱਸੀ ਆ ਗਈ ਉਹਦੇ ਮਗਰ।
ਓਕੇ ਜੀ, ਆ ਦੇਖੋ ਜੀ ਤੋਰਾ ਤਾਰਾ ਤੁਹਾਨੂੰ ਕਰਾਵਾਂ, ਚੈੱਕ, ਚੰਗੀ ਆ ਗਈ। ਤੇ ਬਾਕੀ ਦੇ ਕਿੰਨੇ ਦਿਨਾਂ ਦੀ ਸੂਈ ਬਾਈ?
ਸੂਈ ਨੂੰ 6-7 ਦਿਨ ਹੋ ਗਏ ਵੀਰੇ।
6 ਤੋਂ 7 ਦਿਨ ਬਾਕੀ।
ਸੀਲ ਠੰਡੀ ਬਥੇਰੀ ਆ ਵੀਰੇ।
ਬਾਕੀ ਦਾ ਫਾੜੀ ਵਾਲਾ ਆਰਡਰ ਹੈਗਾ। ਚੰਗੀਆਂ ਜੀ, 14 ਕਿਲੋ ਤੁਸੀਂ ਮਿਣ ਕੇ ਲਿਜਾ ਸਕਦੇ ਹੋ।
ਹਾਂ, ਦੋ ਡੰਗ ਚੋਲੇ ਭਾਵੇਂ ਚਾਰ ਡੰਗ ਚੋਲੇ, ਠੰਡੀ ਸੀਲ ਬਥੇਰੀ ਆ ਬਈ ਯਾਰ।
ਓਕੇ ਜੀ, ਓਕੇ ਜੀ, ਮੋੜ ਲਿਆ ਬਸ ਬਾਈ, ਲੈ ਚੱਲੋ। ਦੂਜੀ ਦਾ ਵੀ ਪਹਿਲਾਂ ਤੁਹਾਨੂੰ ਤੋਰਾ ਚੈੱਕ ਕਰਾ ਦਾਂਗੇ, ਫਿਰ ਦੋਨਾਂ ਦੀ ਆਪਾਂ ਚਵਾਈ ਤੁਹਾਨੂੰ ਕਰਕੇ ਦਿਖਾ ਦਿਆਂਗੇ।
ਹਾਂ ਹਾਂ, ਦਿਖਾ ਕੇ ਫਿਰ ਕਈ ਵਾਰੀ ਆਉਣ ਲੈਣ ਲੈਣੀ ਤੇ ਫਿਰ ਔਖਾ ਹੀ ਹੋ ਜਾਣਾ ਬਈ।
ਤੇ ਬਾਕੀ ਦੀ ਗੱਲ ਇੱਕ ਟਾਈਮ ਆਪਾਂ ਵਿੱਚ ਚਵਾਈ ਕਰਕੇ ਦਿਖਾ ਦਾਂਗੇ ਤੇ ਦੂਜੇ ਟਾਈਮ ਤੁਸੀਂ ਆਪਦੀ ਆ ਕੇ ਚੋ ਕੇ ਲਿਜਾ ਸਕਦੇ ਹੋ।
ਹਾਂ, ਬਿਲਕੁਲ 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 ਵੀਰੇ ਯਾਰ।
ਆਹ ਦੇਖੋ ਜੀ, ਕੁਆਲਿਟੀ ਚੰਗੀ ਲਿਆਓ ਨਹੀਂ ਜੀ, ਇਹਨੂੰ ਵੀ ਤੋਰ ਕੇ ਦਿਖਾ ਦਈਏ। ਇਹ ਵੀ ਤੁਸੀਂ ਬਰੀਡ ਆਪੇ ਚੈੱਕ ਕਰ ਲਿਓ ਕਿਹੜੀ ਮਗਰ ਵੱਛੀ ਐਚਐਫ ਨਸਲ ਦੀ ਵਧੀਆ ਤੇ ਆਪ ਵੀ ਜਰਸੀ ਆ ਗਈ ਇਹ। ਆਹ ਦੇਖੋ ਜੀ,
ਸੀਲ ਠੰਡੀ ਬਥੇਰੀ ਆ ਵੀ, ਥਾਣ ਥੁਣ ਇਹਦਾ ਵੀ ਲਗਾਇਆ ਮੈਂ ਗਲਾਸ ਵਰਗਾ ਥਾਣ। ਆਰਡਰ ਦੇ ਕਿੰਨੀ ਹੈ ਬਸ 11 12 ਕਿਲੋ ਤੋਂ 11 ਕਿਲੋ ਮੰਨ ਲੈ।
ਇਹਦੇ ਥੱਲੇ ਕਿੰਨਾ ਦੁੱਧ ਆ ਬਾਈ? 12, ਉਹਦੇ ਥੱਲੇ 14, ਇਹਦੇ ਥੱਲੇ 12।
ਹਾਂ ਹਾਂ ਵੀ ਤਾਜ਼ੀਆਂ ਸੂਈਆਂ ਦਾ ਠੰਡੀਆਂ ਸੀਲੀਆਂ ਬੋਲੇ।
ਓਕੇ ਜੀ, ਮੋੜ ਲਿਓ ਗਿਆ ਨਹੀਂ ਬਸ, ਚਵਾਈ ਚਵਾਈ ਕਰਕੇ ਦਿਖਾ ਦੇ।
ਸੀਲ ਠੰਡੀ ਦੇਖੀ, ਸੀਲ ਠੰਡੀ ਦੇਖੀ ਲੈ ਲੈ ਆਹ ਆਰਡਰ ਦੇਖੀ, ਬੇਸ ਦਿਖਾ ਦੇ ਮਾੜੇ ਜਿਹਾ, ਨਜ਼ਾਰੇਦਾਰ ਬੈਠਾ ਨੇ ਬੱਸੀਆਂ ਵੀਰੇ ਚੰਬਲ।
ਮੈਂ ਕਿਹਾ ਓਕੇ ਆ ਜਾਵਾਂ ਧਾਰ। ਬਾਕੀ ਦਾ ਯਾਰ ਜਾਨ ਜਾਂਦਾ ਵਾਲੀਆਂ ਹਨਾ।
ਹਾਂ, ਜਾਣ ਲੈਂਦੇ ਭਾ ਹਰਾਣੇ ਵਾਲੇ ਕਰਾਂਗੇ, ਮੁੱਲ ਨਹੀਂ ਬਲੇ ਕਰਦੇ ਵੀਰੇ ਆਪਾਂ, ਬਸ ਜਾਇਜ਼ ਹੀ ਹੋਣਗੇ, ਜਿਹੜਾ ਬਸ ਲੈ ਗਿਆ ਲੈ ਗਿਆ, ਜਿਹੜਾ ਰਹੇਗਾ ਰਹੇਗਾ, ਉਹੀ ਗੱਲ ਹੋਣੀ ਆ ਵੀਰੇ ਯਾਰ।
ਅੱਛਾ, ਜਮਾਂ ਹੀ ਜਾਇਜ਼ ਹੋਣਗੇ, ਉਹੀ ਗੱਲ ਹੋ ਜਾਣੀ ਹਨਾ। ਅੱਜ ਦੁੱਧ ਦੇ ਦੇਣਾ ਹਰੇਕ ਨੂੰ।
ਹਾਂ ਲੈ ਸਾਡੀ ਬੱਚੇ ਵੀਰੇ ਯਾਰ।
ਓਕੇ ਜੀ, ਛੱਡੋ ਜੀ ਬੱਚੇ ਛੱਡੋ। ਆਹ ਦੇਖੋ ਉਹ ਬੱਚੇ ਆਪਾਂ ਬੰਨ ਤੇ ਆ ਗਏ, ਠੀਕ ਆ। ਇਧਰ ਵੀਰ ਥਣ ਧੋਈ ਜਾਂਦਾ, ਠੀਕ ਆ ਜੀ। ਤੇ ਉਧਰ ਬਾਈ ਨੇ ਚਵਾਈ ਸ਼ੁਰੂ ਕਰ ਲਈ ਆ, ਠੀਕ ਆ।
ਚਵਾਈ ਦੇ ਚਵਾਈ ਦਿਖਾ ਦੇ,
ਬਹੁਤ ਦਿਸੀ ਜਾਂਦੀ ਆ ਵੀਰੇ, ਮੈਂ ਕਹਿੰਦਾ ਗੰਨੇ ਵਰਗੀਆਂ ਧਾਰਾਂ ਹਨਾ। ਤੇ ਦੋਨਾਂ ਕੰਨੀ ਮੈਨੂੰ ਕੈਮਰਾ ਮਾਰਨਾ ਬਹੁਤ ਹਿਸਾਬ ਨਾਲ ਜੱਜਮੈਂਟ ਕਰ ਲਿਓ, ਠੀਕ ਆ ਜੀ।
ਬਾਹਲੀ ਚੰਗੀ ਆ।
ਦੂਰ ਹੋ ਜਾਂਦੇ ਆਪਾਂ ਮਾੜਾ ਜਿਹਾ। ਦੇਖੋ ਜੀ, ਚਵਾਈ ਦੋਨਾਂ ਦੀ ਸ਼ੁਰੂ ਹੋਈ ਵੀ ਆ। ਓਕੇ ਚਵਾਈ ਆ ਜਮਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਹਨਾ ਬਾਈ।
ਹਾਂ, ਬਾਹਲੀ ਚੰਗਾ ਅਸਲ ਨੇ ਵੀਰੇ, ਠੰਡੀਆਂ ਸੀਲ ਦੇਖ ਲਓ।
ਠੰਡੀਆਂ ਸੀਲ। ਬਾਕੀ ਇਹ ਸਾਰੀ ਪ੍ਰੋਪਰ ਚਵਾਈ ਤੁਹਾਨੂੰ ਕਰਕੇ ਦਿਖਾ ਦਿਆਂਗੇ। ਸ਼ਾਮ ਦੇ 4:30 4:45 ਵਜੇ ਆਪਾਂ ਵੀਡੀਓ ਕਰ ਰਹੇ ਹਾਂ ਤੇ ਤੜਕੇ ਤੁਸੀਂ ਆਇਓ 10 ਤਰੀਕ ਨੂੰ, 9 ਤਰੀਕ ਨੂੰ ਸੌਰੀ, ਚੋ ਕੇ ਲੈ ਜਾਓ, ਠੀਕ ਆ ਜੀ।
ਆਹ ਦੇਖੋ ਜੀ, ਚਵਾਈ ਹੋਈ ਜਾਂਦੀ ਹੈ ਦੋਨਾਂ ਦੀ। ਤੇ ਮੈਂ ਕਹਿੰਦਾ ਚੋਣ ਦਾ ਚਮਕੌਰ 3 ਮਿੰਟ ਵਾਲਾ ਹੀ ਹੈ ਹਨਾ।
ਬਾਈ ਨਹੀਂ ਯਾਰ, ਚੋਣ ਮੂਰਲੀ ਸਾਡੀ ਸਾਰੀ ਵੀ ਸਾਨ ਲੈ ਦੇਖੀ।
ਮੈਂ ਕਹਿੰਦਾ ਓਕੇ ਆ, ਮੈਂ ਨੇੜੇ ਜਾ ਕੇ ਦਿਖਾਉਣਾ। ਦੂਜੀ ਚੋਲਾ ਵੀਰੇ ਗਿਆਨੀ ਤੂੰ ਵੀ। ਆਹ ਦੇਖੋ ਜੀ। ਇੱਧਰ ਵੀ ਮਾਰਾਂਗੇ ਕੈਮਰਾ। ਆਹ ਦੇਖੋ ਜੀ,
ਹੁਣ ਆਪਾਂ ਖਾਲ ਵੀ।
ਚਮਕੌਰ ਚੋ ਕੇ ਤਾਂ ਉਹੀ ਬੰਦਾ ਦਿਖਾਓ ਜਿਹਦਾ ਪਸ਼ੂ 100 ਦਾ 100 ਹਨਾ ਬਾਈ।
ਹਾਂ, ਤੜਕੇ ਫੇਰ ਚੋਲਿਆ, ਟਾਈਮ ਟਾਈਮ ਚੋਲੇ ਬਾਈ ਯਾਰ ਆਪਣਾ।
ਓਕੇ ਜੀ, ਟਾਈਮ ਤੋਂ ਟਾਈਮ ਬਾਈ ਕਹਿੰਦਾ ਚੋਈ ਚੱਲੇ, ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਤੇ ਪਿੰਡ ਬਾਈ ਦਾ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ Dhillon dairy Farm Bathinda ਦੇਖਣਾ। ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਆ ਇੰਨਾ ਵੀਡੀਓ ਨੂੰ ਜਿਹੜਾ ਤੁਸੀਂ ਪਿਆਰ ਦਿੰਦੇ ਆ। ਤੁਹਾਡਾ ਸ਼ੁਕਰਾਨਾ ਕਰਨਾ ਬਣਦਾ ਆਪਣਾ, ਕਿਉਂਕਿ ਤੁਹਾਡੇ ਪਿਆਰ ਸਦਕਾ ਇਹ ਚੈਨਲ ਚੱਲ ਰਿਹਾ। ਠੀਕ ਹੈ ਜੀ। ਤੇ ਨੰਬਰ ਬਾਈ ਦਾ 9479475644, ਪਿੰਡ ਧੌਲਾ ਜੀ। ਤੇ ਦੋਨੇ ਵਹਿੜਾਂ ਤੁਹਾਡੇ ਕੰਮ ਦੀਆਂ ਹੋਣ ਵਾਲੀਆਂ। ਚਮਕੌਰ ਕੀ ਰੇਟ ਆ ਗਿਆ ਬਾਈ ਇਹਦਾ ਪਹਿਲਾਂ ਵਾਲੀ?
ਇਹਦਾ 57 ਹੀ ਦੇ ਦਾਂਗੇ, ਆ 52 ਹੀ ਦੇ ਦਾਂਗੇ ਭਰਾ ਮੇਰਾ।
57 ਤੇ 52 ਹੀ ਕਰਤੇ ਅੱਜ ਫਿਰ ਹੈ।
ਹਾਂ, ਬਸ 1,09,000 ਰੁਪਏ ਬਣੂ ਬਾਈ ਜੋੜੇ ਦਾ।
ਓਕੇ ਜੀ, ਜਾਇਜ਼ ਰੇਟ ਆ ਜਮਾ।
ਚੋਣ ਚੂਣ ਦੇਖੀ ਥਾਣ ਤੇ ਬਾਹਲਾ ਸੋਹਣਾ ਉਹਦੇ ਦੇਖ ਤਾਂ ਪਿਆ ਗਲਾਸ ਵਰਗੇ ਥਾਣ ਵੀਰੇ ਯਾਰ।
ਮੈਂ ਕਹਿੰਦਾ ਜੀ ਓਕੇ, ਦੋਨਾਂ ਤੇ ਮੈਨੂੰ ਕੈਮਰਾ ਮਾਰਨਾ ਪੈਂਦਾ। 12 ਕਿਲੋ ਦੁੱਧ ਦੱਸਿਆ।
ਤੇ ਉਹ ਥੋੜੇ ਇੱਕ ਥਾਂ ਜਿਹਦੇ ਧਾਰਾਂ ਥੋੜੇ ਘੱਟ ਨੇ ਭਰਾ ਮੇਰੇ ਉਧਰ ਥਾਂ ਚ ਜਵਾਂਦਰੂ ਜੀ।
ਓਕੇ ਜੀ, ਜਵਾਂਦਰੀ।
ਹਾਂ, ਉਹ ਪਰਲੇ ਮੈਂ ਗਾਦੀਆਂ।
ਅੱਛਾ, ਜਿਹੜੀ ਦਾ ਆਪਾਂ ਮੰਗਿਆ 52, ਚਾਰ ਕੁ ਧਾਰਾਂ ਜਾਂ 10 ਧਾਰਾਂ ਲਾ ਲਓ ਜਾਂ 5।
ਹਾਂ, ਜਿਹਦਾ 52 ਮੰਗਿਆ। ਹਾਂ, ਚੱਲ 10 12 ਘੱਟ ਜਵਾਂਦਰੂ ਪੈ ਜਵਾਂਦਰੂ ਘੱਟ ਨੇ, ਪਹਿਲਾਂ ਬੱਚੀ ਆ ਠੰਡੀ ਸੀ ਵੀਰੇ।
ਓਕੇ, ਇਹਦੀਆਂ ਤੇ ਇਹਦੇ ਜਮਾ ਸਹੀ ਆ ਥਣ ਥਣ।
ਇਹ ਇੱਕ ਨੰਬਰ ਵਾਲੇ ਜਾ
ਮੈਂ ਕਹਿੰਦਾ ਯਾਰ ਥੱਲੇ ਉਹਨਾਂ ਨਲਕੇ ਵਾਂਗੂ ਵਰਦੀ ਆ ਹਨਾ। ਆਹ ਦੇਖੋ ਜੀ, ਕੰਮ ਦਾ ਸੌਦਾ ਹੋਣ ਵਾਲਾ ਜੀ, ਤੁਹਾਨੂੰ ਮੱਝ ਹੀ ਦੇ ਦੇਣੀ ਆ।
ਦੇਖ ਲੈ
ਠੀਕ ਆ।
ਚੋਣ ਦੇਖੀ।
ਮੈਂ ਕਹਿੰਦਾ ਚੋਣ ਯਾਰ ਚਮਕੌਰ ਲੇਖੇ ਮੁੱਕਿਆ ਚੋਣ ਚਾਣ ਦੇ, ਤੇ ਪੈਰ ਵੀ ਪੱਟਣ ਵਾਲੀ ਹੈ ਨਹੀਂ ਹਨਾ।
ਨਾ ਨਾ ਦੇ ਸਾਹਮਣੇ ਨਿਆਣਾ ਪਾ ਕੇ ਬੱਸਾਂ ਮੂਹਰੇ ਖੜੇਗਾ।
ਓਕੇ ਜੀ, ਤੇ ਬਾਕੀ ਦੀ ਗੱਲ ਇੱਧਰ ਵੀ ਜਮਾ ਬਾਲਟੀ ਫਿਰ ਗਿਆਨੀ ਲਾਤੀ ਹੈ ਨਾ ਕਿਨਾਰੀ। ਓਕੇ, ਕਿਨਾਰੀ ਇਹਨੇ ਲਾਤੀ 52 ਵਾਲੀ ਨੇ, ਤੇ 57 ਦੀ ਬਾਲਟੀ ਬਾਈ ਭਰੀ ਜਾਂਦਾ। ਚੋ ਕੇ ਤੁਹਾਨੂੰ ਤਾਂ ਦਿਖਾਤੀ ਕਿਉਂਕਿ ਦੂਰੋਂ ਦਰਾਡੋਂ ਕਿਸੇ ਭੈਣ ਭਰਾ ਨੇ ਦੇਖਣੀ ਹੁੰਦੀ ਹੈ ਹਨਾ, ਸਾਰੀ ਵੀਡੀਓ ਦੇਖ ਲੈਂਦਾ ਅਗਲਾ, ਮੁੜ ਕੇ ਸੌਦਾ ਕਰ ਲੈਂਦਾ ਕਿ ਨਹੀਂ।
ਹਾਂ, ਕਈ ਵਾਰੀ ਬੰਦਾ ਆਉਣਾ ਦਿੱਕਤ ਆਉਂਦੀ ਹੈ ਨਾ।
ਤੇ ਚਮਕੌਰ ਜਿਹੜੇ ਰੇਟ ਕਰੇ ਗਏ ਇਹਨਾਂ ਚੋਂ ਵਿੱਚੋਂ ਬਾਅਦ ਘੱਟ।
ਬਸ ਦੇ ਦਾਂਗੇ, ਮਾੜਾ ਮੋਟਾ ਮਾਨ ਤਾਨ ਕਰ ਦਾਂਗੇ। ਕਿਉਂ ਭਰਾ, ਹੁਣ 55 57 ਜਿਹੜੀ ਕੋਈ ਦੰਦਾ ਨਹੀਂ ਹੈਗਾ ਨਾ।
ਓਕੇ, ਤੇ ਇੱਕ ਮੇਰੀ ਬੇਨਤੀ ਹੋਰ ਆ ਗਈ ਵੀ ਭੈਣ ਭਰਾ ਜਿਹੜੇ ਨੇ ਲੈਣੀ ਆ ਦੁੱਧ ਪੀਣ ਨੂੰ, ਉਹਨੂੰ ਤਾਂ ਅੱਜ ਸੁਨਹਿਰੀ ਮੌਕਾ ਹੀ ਆ ਜਮਾ।
ਹਾਂ ਹਾਂ, ਜਦ 10 ਮਿੰਟ ਕੱਢ ਕੇ ਆ ਜਾ ਵੀਰੇ ਯਾਰ।
ਠੀਕ ਆ। ਆਹ ਦੇਖੋ ਜੀ, ਇਹਦੀ ਬਾਲਟੀ ਦੇਖੋ ਤੇ ਆਹ ਦੇਖੋ ਜੀ।
ਇਹ ਬੱਚੇ ਨੂੰ ਦਿਖਾ ਦਿਖਾ ਦੇ, ਬੱਚੇ ਨੂੰ ਵੀਰੇ ਯਾਰ, ਬੱਚੇ ਨੂੰ ਵੀ ਛੱਡਿਆ ਪਿਆ ਉਹਦੇ।
ਠੀਕ ਆ, ਛੱਡਤਾ ਥੋੜਾ ਜਿਹਾ ਬੱਚੇ ਨੂੰ।
ਛੱਡ ਦੇ ਬਿਕੇ ਮਾਰਾ।
ਓਕੇ, ਤੇ ਆਹ ਤੁਸੀਂ ਦੇਖ ਲਓ ਦੁੱਧ 6.5 7 ਕਿਲੋ ਵਾਂਗੂ ਆ, ਤੁਸੀਂ 6 ਮੰਨਣਾ ਡੰਗ ਦਾ ਹਨਾ।
ਬਸ 12 ਕਿਲੋ ਉਹਦੇ ਮੰਨ ਕੇ ਆ 11 ਤੋਂ 12 ਕਿਲੋ।
ਓਕੇ ਜੀ, ਇਹ ਤਾਂ ਹੋ ਗਈ ਬੇਲੀ ਜਮਾ 52,000 ਵਾਲੀ, ਤੇ ਦੂਜੀ ਬਾਈ ਚ ਹੋਈ ਜਾਂਦਾ। ਇਹ ਥੱਲੇ ਦੁੱਧ ਥੋੜਾ ਜਿਹਾ ਵੱਧ ਹੈਗਾ ਤੇ ਬਾਲਟੀ ਵੀ ਇਹ ਥੋੜੀ ਜਿਹੀ ਵੱਡੀ ਹੈਗੀ। ਆਹ ਦੇਖੋ ਜੀ, ਕੁਆਲਿਟੀ ਪੂਰੀ ਚੰਗੀ। ਆਹ ਦੇਖੋ ਜੀ, ਕੁਆਲਿਟੀ ਚੰਗੀ। ਬਾਕੀ ਦੀ ਗੱਲ ਯਾਰ ਚਮਕੌਰ ਆਇਆ ਨਹੀਂ ਗੱਲ ਹੈਗੀ ਹਨਾ, ਵੀ ਤਸੱਲੀ ਕਰਾਤੀ ਆ ਜਮਾ ਹਨਾ।
ਹਾਂ ਲੈ।
ਉਸ ਵਾਰ ਬੱਚੇ ਨੂੰ ਛੱਡਦੀ ਹਨਾ। ਹੈਗਾ ਵੀਰੇ 14 ਕਿਲੋ, ਕੋਈ ਸ਼ੱਕ ਨਹੀਂ ਹਨਾ। ਆਹ ਦੇਖੋ ਜੀ, ਆਹ ਦੇਖੋ ਜੀ, ਕੁਆਲਿਟੀ ਚੰਗੀ। ਬਾਕੀ ਦੀ ਗੱਲ ਯਾਰ, ਜਿਉਂ ਜਿਉਂ ਹਨਾ ਪੂਣੀ ਵਾਂਗੂ ਨਿਕਲਦਾ ਜਾਂਦਾ ਹਨਾ ਚੱਡਾ, ਜਿਉਂ ਜਿਉਂ ਆਪਾਂ ਚੋਈ ਜਾਂਦੇ ਆ।
ਬਾਹਲੀ ਜਾ
ਤੇ ਆ ਬੱਚਾ ਚੁੰਗਦਾ, ਤੁਸੀਂ ਇੱਧਰ ਦੇਖ ਸਕਦੇ ਹੋ, ਬਾਲਟੀ ਆ ਭਰੀ ਪਈ ਹੈ ਜੀ। ਠੀਕ ਹੈ ਜੀ।
ਆਹ ਦੇਖੋ ਜਿੱਥੇ ਹਾਲ
ਆਹ ਦੇਖੋ, ਜਮਾਂ ਮੈਂ ਕਹਿੰਦਾ ਡੁੱਲੀ ਜਾਂਦਾ ਉੱਤੋਂ ਦੀ ਹਨਾ।
ਹਾਂ, ਤੜਕੇ ਆ ਕੇ ਦੁਬਾਰੇ ਫੇਰ ਚੋਣਾ ਬਈ ਹਨਾ।
ਓਕੇ ਜੀ।
ਤੇ ਆ ਬੱਚੇ ਨੂੰ ਛੱਡ ਦਿੰਦੇ ਆਪਾਂ।
57,000 ਤੇ 52,000 ਜਾਇਜ਼ ਰੇਟ।
ਠੰਡੀ ਦੇਖ ਲੈ ਦੋਨਾਂ ਪਾਸੇ, ਉਹ ਲੱਤ ਨਹੀਂ ਮਾਰੇ, ਸੜ ਨਹੀਂ ਮਾਰੀ।
ਨੰਬਰ ਬੋਲੀ ਬਾਈ ਫੇਰ।
ਨੰਬਰ 9779475644 ਵੀਰੇ।
ਜਿਵੇਂ ਕਿਹਾ ਚਮਕੌਰ ਲੱਤ ਨਹੀਂ ਕਿਸੇ ਨੇ ਵੀ ਹਿਲਾਈ।
ਜਗਦੀ ਜੇ ਆਪਾਂ ਜਿਵੇਂ ਗੱਲ ਕਰਾਂਗੇ 100 ਦੀ 100 ਹੀ ਨਿਕਲੂ, ਜਿੱਧਰ ਦੁੱਧ ਉਹ ਆਪਾਂ ਫੇਰ ਚਵਾਈ ਕਰਾਵਾਂਗੇ ਨਾ, ਪਰ ਬਿਲਕੁਲ ਸੰਡੇ ਜਿਹੜੀ ਦੁੱਧ ਬਰਫ ਪਰ ਦੇਖ ਲਿਆ। ਦੋਨੇ ਬਾਲਟੀਆਂ।
ਇਹ ਦੱਸਣ ਦੀ ਲੋੜ ਨਹੀਂ, ਫੈਟ ਵਾਲਾ ਦੁੱਧ ਪਾਉਣਾ ਇਹਨਾਂ ਨੇ।
ਹਾਂ, ਬਿਲਕੁਲ ਬਿਲਕੁਲ ਵੀਰੇ।
ਓਕੇ ਜੀ, ਆਹ ਦੇਖੋ ਜੀ ਦੋਨੇ ਬਾਲਟੀਆਂ।
ਨਾ ਡਰਦਾ ਦਿਲਾ ਤੇਰੇ ਕੈਮਰੇ ਮੂਹਰੇ ਕੋਈ ਡਰੀਆਂ ਨਹੀਂ।
ਨਹੀਂ ਨਹੀਂ, ਠੀਕ ਆ ਵੀਰੇ, ਜਰੂਰ ਬਾਈ ਨਾਲ ਕਰਿਓ ਸੰਪਰਕ, ਵਾਜਬ ਰੇਟ ਚ ਤੁਹਾਨੂੰ ਦਿਖਾਤੀਆਂ। ਧੰਨਵਾਦ ਜੀ।